ਮੈਂ ਜੀ ਬਿਸ਼ਪ ਸੰਤ ਬਲਵਿੰਦਰ ਜੋਨ, ਅ, ਸੰਤ ਬਲਵਿੰਦਰ ਜੋਨ ਮਿਨਿਸਟਰੀ ਦਾ ਮੁੱਖ ਸੇਵਾਦਾਰ, Christian and All People Welfare Association All India register ਦਾ ਮੁੱਖ ਸੇਵਾਦਾਰ। ਔਰ ਅੱਜ ਦਾ ਸਾਡਾ ਵਿਸ਼ਾ ਜਿਹੜਾ ਇਹ ਹੈ ਕਿ ਦੇਖੋ, ਪਰਮੇਸ਼ਰ ਦੀ ਬਾਣੀ ਦੇ ਵਿੱਚ ਲਿਖਿਆ ਹੈ ਕਿ ਪਰਮੇਸ਼ਰ ਇੱਕ ਪ੍ਰੇਮ ਆ। ਪਵਿੱਤਰ ਬਾਈਬਲ ਜਿਹੜੀ ਆ ਸਾਨੂੰ ਪ੍ਰੇਮ ਦਾ ਸੰਦੇਸ਼ ਦੱਸਦੀ ਹੈ, ਪ੍ਰੇਮ ਦਾ ਸੰਦੇਸ਼ ਦੇਣ ਵਾਸਤੇ ਕਹਿੰਦੀ ਹੈ ਕਿ ਪਰਮੇਸ਼ਰ ਦਾ ਇੱਕ ਪਰਮੇਸ਼ਰ ਇੱਕ ਪ੍ਰੇਮ ਹੈ। God is word, God is love. ਪਰਮੇਸ਼ਰ ਇੱਕ ਮ- ਪ੍ਰੇਮ ਹੈ, ਮੁਹੱਬਤ ਹੈ। ਤੋ ਜਿਹੜਾ ਮਤਭੇਦ ਪ੍ਰੋਫਟ ਬਜਿੰਦਰ ਜੀ ਔਰ ਨਰੂਲਾ ਜੀ ਦੇ ਪਿਛਲੇ ਦਿਨਾਂ 'ਚ ਕ੍ਰਿਸਮਸ ਡੇ ਦੇ ਸਮੇਂ ਜੋ ਐਕਟਰ ਫਿਲਮ ਸਟਾਰ ਆਏ ਸੀ, ਉਸ ਵੇਲੇ ਸ਼ੁਰੂਆਤ ਹੋਇਆ, ਜਿਹਦੇ ਅੰਦਰ ਕੀ ਆ ਬਹੁਤ ਸਾਰੇ ਕੁਛ ਲੋਕਾਂ ਨੇ ਉਹਦੇ ਉੱਤੇ ਜਿਹੜੀ ਸਿਆਸਤ ਖੇਡਣ ਦੀ ਕੋਸ਼ਿਸ਼ ਕੀਤੀ। ਬਹੁਤ ਸਾਰੇ ਲੋਕਾਂ ਨੇ ਜਿਹੜੇ ਆ ਬਹੁਤ ਸਾਰੇ ਅਯੋਗ ਸ਼ਬਦ ਬੋਲੇ ਗਏ ਆ ਮਿਨਿਸਟਰੀਆਂ ਦੇ, ਜਿਹਦੇ ਨਾਲ ਸਮੁੱਚੇ ਮਸੀਹ ਭਾਈਚਾਰੇ ਨੂੰ ਪੂਰੇ ਵਰਲਡ 'ਚ ਜੋ ਵੱਸਦਾ ਆ ਉਹਦੇ ਅੰਦਰ ਕੀ ਆ ਬਹੁਤ ਠੇਸ ਪਹੁੰਚੀ, ਬਹੁਤ ਦੁੱਖ ਪਹੁੰਚਿਆ। ਔਰ ਇੱਕ ਥੋੜ੍ਹੇ ਹੀ ਦਿਨਾਂ ਦੇ ਪਹਿਲਾਂ ਦੀ ਗੱਲ ਹੈ ਕਿ ਇੱਕ ਪਾਸਟਰ ਜੀ ਹੈ ਜਿਨ੍ਹਾਂ ਨੇ ਆਪਣਾ ਨਾਮ ਜਿਹੜਾ ਇਕਬਾਲ ਗਿੱਲ ਕਰਕੇ, ਜੌਨ ਗਿੱਲ ਕਰਕੇ ਦੱਸਦੇ ਆ, ਉਹਨਾਂ ਦੀ ਇੱਕ ਫੇਸਬੁੱਕ 'ਤੇ ਇੱਕ ਵੀਡੀਓ ਵਾਇਰਲ ਹੋਈ, ਜਿਹਦੇ ਵਿੱਚ ਉਹਨਾਂ ਨੇ ਬਹੁਤ ਹੀ ਭੱਦੀ ਅਤੇ ਮਾੜੀ ਸ਼ਬਦ ਜਿਹੜੇ ਉਹਨਾਂ ਨੇ ਆਪਣੇ ਮੂੰਹ 'ਚੋਂ ਬੋਲੇ, ਜੋ ਉਹਨਾਂ ਨੂੰ ਨਹੀਂ ਸੀ ਬੋਲਣੇ ਚਾਹੀਦੇ। ਤੋ ਅੱਜ ਸਾਡੇ ਅ, ਜਿਹੜੇ ਪਾਸਟਰ ਸਾਹਿਬ, ਜਿੱਦਾਂ ਪਾਸਟਰ ਆਰ ਕੇ ਅੰਦਰੀਆਸ ਜੀ, ਸਾਡੇ Christian All India Welfare Association ਦੇ ਜਨਰਲ ਸੈਕਟਰੀ ਆ, ਪਾਸਟਰ ਦੀਪਕ ਜੀ ਸੀਨੀਅਰ ਵਾਈਸ ਪ੍ਰੈਜ਼ੀਡੈਂਟ, ਔਰ ਸਾਡਾ ਯੂਥ, ਸਾਡੇ ਪਾਸਟਰ ਸਾਹਿਬਾਨ, ਅੱਜ ਇਸ ਜਗ੍ਹਾ 'ਤੇ ਅਸੀਂ ਇਕੱਠੇ ਹੋਏ ਹਾਂ ਪਰਮੇਸ਼ਰ ਦੇ ਅਭਿਸ਼ੇਕ ਭਵਨ ਦੇ ਅੰਦਰ। ਤੋ ਅਸੀਂ ਜੋ ਪਾਸਟਰ ਇਕਬਾਲ ਗਿੱਲ ਜੀ ਨੇ ਪ੍ਰੋਫਟ ਬਜਿੰਦਰ ਬਜਿੰਦਰ ਜੀ ਦੇ ਖਿਲਾਫ ਜਿਹੜਾ ਬਹੁਤ ਭੱਦੇ ਅਤੇ ਮਾੜੇ ਸ਼ਬਦ ਬੋਲੇ, ਅਸੀਂ ਉਸ ਦੀ ਘੋਰ ਸ਼ਬਦਾਂ ਦੇ ਵਿੱਚ ਨਿੰਦਾ ਅਤੇ ਨਿਖੇਧੀ ਕਰਦੇ ਹਾਂ ਕਿ ਉਹਨਾਂ ਨੂੰ ਇਹ ਗੱਲ ਨਹੀਂ ਸੀ ਬੋਲਣੀ ਚਾਹੀਦੀ, ਕਿਉਂਕਿ ਅਸੀਂ ਪਵਿੱਤਰ ਬਾਈਬਲ ਦੇ ਪ੍ਰਚਾਰਕ ਹਾਂ ਔਰ ਪਰਮੇਸ਼ਰ ਦੀ ਬਾਣੀ ਦੱਸਦੀ ਹੈ ਕਿ ਪ੍ਰਭੂ ਯੀਸ਼ੂ ਮਸੀਹ ਸਾਰੇ ਜਗਤ ਦਾ ਇੱਕ ਪ੍ਰਭੂ ਆ, ਇੱਕ ਮੁਕਤੀਦਾਤਾ। ਉਹਨੇ ਸਾਨੂੰ ਇੱਕ ਪ੍ਰੇਮ ਦਾ ਸੁਨੇਹਾ ਦਿੱਤਾ ਹੈ। ਤੋ ਅੱਜ ਤੁਹਾਡੇ ਚੈਨਲ ਦੇ ਦੁਆਰਾ ਮੈਂ ਸਮੁੱਚੇ ਪੰਜਾਬ ਦੇ ਮਸੀਹ ਭਾਈਚਾਰੇ ਨੂੰ, ਇੰਡੀਆ ਦੇ ਵਿੱਚ ਵਸਦੇ ਮਸੀਹ ਭਾਈਚਾਰੇ ਨੂੰ, ਆਲ ਵਰਲਡ ਦੇ ਵਿੱਚ ਵਸਦੇ ਸਮੁੱਚੇ ਮਸੀਹ ਭਾਈਚਾਰੇ ਨੂੰ ਇੱਕ ਨਿਵੇਦਨ ਔਰ ਬੇਨਤੀ ਕਰਦਾ ਹਾਂ ਕਿ ਸਾਨੂੰ ਮਸੀਹਤ ਨੇ ਜਿਹੜਾ ਆ ਪਿਆਰ ਸਿਖਾਇਆ ਹੈ। ਅਸੀਂ ਪ੍ਰੇਮ ਨੂੰ ਵੰਡਣਾ ਹੈ, ਅਸੀਂ ਸ਼ਾਂਤੀ ਨੂੰ ਵੰਡਣਾ ਹੈ, ਅਸੀਂ ਮੁਕਤੀ ਦਾ ਪ੍ਰਚਾਰ ਕਰਨਾ ਹੈ ਔਰ ਅਸੀਂ ਪਰਮੇਸ਼ਰ ਦੇ ਕੰਮ ਨੂੰ ਅੱਗੇ ਲੈ ਕੇ ਜਾਣਾ ਹੈ। ਤੋ ਪਿਛਲੇ ਦਿਨਾਂ ਦੇ ਅੰਦਰ ਜੋ ਇਕਬਾਲ ਗਿੱਲ ਨੇ, ਪਾਸਟਰ ਸਾਹਿਬ ਨੇ ਉੱਥੇ ਇੱਕ ਸ਼ਬਦ ਬੋਲਿਆ ਹੈ, ਬਹੁਤ ਗੰਦਾ ਸ਼ਬਦ ਬੋਲਿਆ ਹੈ ਕਿ ਪ੍ਰੋਫਟ, ਮੈਂ ਉਸ ਕ੍ਰਿਸਮਸ ਦੇ ਸੰਮੇਲਨ ਦੇ ਵਿੱਚ ਹੁੰਦਾ ਤੇ ਮੈਂ ਪ੍ਰੋਫਟ ਬਜਿੰਦਰ ਸਿੰਘ ਦੇ ਸਿਰ 'ਚ ਛਿੱਤਰ ਮਾਰਨੇ ਸੀ।
ਤੋ ਪਾਸਟਰ ਸਾਹਿਬ ਨੂੰ ਤੁਹਾਡੇ ਚੈਨਲ ਦੇ ਦੁਆਰਾ ਮੈਂ ਕਹਿਣਾ ਚਾਹੁੰਦਾ ਕਿ ਦੇਖੋ ਕਿ ਤੁਸੀਂ ਇੱਕ ਰੱਬ ਦੇ ਦਾਸ ਜੋ, ਤੁਸੀਂ ਕਹਿੰਦੇ ਜੋ ਕਿ ਮੈਂ ਬਾਈਬਲ ਦਾ ਪ੍ਰਚਾਰਕ ਹਾਂ, ਤੁਹਾਨੂੰ ਇਹੋ ਜਿਹੇ ਸ਼ਬਦ ਬੋਲਣੇ ਯੋਗ ਨਹੀਂ ਆ ਔਰ ਨਾ ਹੀ ਤੁਹਾਨੂੰ ਇਹੋ ਜਿਹੇ ਸ਼ਬਦ ਬੋਲਣੇ ਚਾਹੀਦੇ ਸੀ। ਪ੍ਰੋਫਟ ਬਜਿੰਦਰ ਸਿੰਘ ਨੇ ਬਹੁਤ ਜ਼ਿਆਦਾ ਪਰਮੇਸ਼ਰ ਦੀ ਸੇਵਕਾਈ ਨੂੰ ਅੱਗੇ ਲੈ ਕੇ ਗਏ ਨੇ। ਉਹਨਾਂ ਦਾ ਪਿਛੋਕੜ ਦੇਖਦੇ ਆ, ਉਹਨਾਂ ਨੇ ਪਰਮੇਸ਼ਰ ਦੇ ਕੰਮ ਨੂੰ ਬਹੁਤ ਜ਼ਿਆਦਾ ਮਿਹਨਤ ਕੀਤੀ, ਪਰਮੇਸ਼ਰ ਦੇ ਕੰਮ ਨੂੰ ਅੱਗੇ ਲੈ ਕੇ ਗਏ। ਇੱਕ ਵੱਡਾ ਨਾਮ ਹੈ ਪੰਜਾਬ ਦੇ ਅੰਦਰ, ਇੰਡੀਆ ਦੇ ਅੰਦਰ ਪ੍ਰੋਫਟ ਬਜਿੰਦਰ ਸਿੰਘ। ਉਹਨਾਂ ਨੇ ਪਰਮੇਸ਼ਰ ਦੇ ਕੰਮ ਨੂੰ ਬਹੁਤ ਦੁੱਖ ਵਿੱਚ ਰਹਿ ਕੇ ਵੀ, ਸੁੱਖ ਵਿੱਚ ਰਹਿ ਕੇ ਵੀ ਕੀਤਾ ਹੈ ਔਰ ਹਜ਼ਾਰਾਂ ਲੱਖਾਂ ਲੋਕ ਉਹਨਾਂ ਦੇ ਦੁਆਰਾ ਪਰਮੇਸ਼ਰ ਦੇ ਕੋਲ ਆਏ, ਰੂਹਾਂ ਬਚੀਆਂ, ਲੋਕ ਚੰਗੇ ਹੋਏ, ਪ੍ਰਭੂ ਯੀਸ਼ੂ ਮਸੀਹ ਦੇ ਰਾਜ ਵਾਸਤੇ ਆਏ। ਚਲੋ ਠੀਕ ਹੈ, ਉਹਨਾਂ ਦੇ ਮਹਿਮਾਨ ਜਿਹੜੇ ਆਏ ਸੀ ਉਸ ਜਗ੍ਹਾ 'ਤੇ, ਉਹ ਨੌਨ ਕ੍ਰਿਸਚਨ ਸੀ, ਪਹਿਲੀ ਵਾਰ ਉਸ ਸੰਮੇਲਨ ਦੇ ਵਿੱਚ ਆਏ। ਉਹਨਾਂ ਨੇ ਜੋ ਉੱਥੇ ਸ਼ਬਦ ਬੋਲੇ ਗਏ, ਚਾਹੇ ਕੋਈ ਪ੍ਰਬੰਧਕ ਕਮੇਟੀ ਦੇ ਅੰਦਰ, ਚਾਹੇ ਉਹਨਾਂ ਕੋਲ ਚੰਗੇ ਢੰਗ ਨਾਲ ਉਹ ਸ਼ਬਦ ਨਹੀਂ ਬੋਲ ਸਕੇ, ਉਹ ਜਿਹੜੇ ਮਹਿਮਾਨ ਆਏ ਸੀ, ਫਿਲਮੀ ਸਟਾਰ ਜਿਹੜੇ ਆਏ ਸੀ। ਪਰ ਦੇਖੋ, ਪਹਿਲੀ ਵਾਰ ਉਹ ਆਏ ਸੰਗਤੀ ਵਿੱਚ। ਆਉਣ ਵਾਲੇ ਸਮੇਂ 'ਚ ਮੈਂ ਸਮਝਦਾ ਕਿ ਜਦੋਂ ਸੰਗਤ ਕਰਨਗੇ, ਸੰਤਾਂ ਦੇ ਨਾਲ ਸੰਗਤ ਕਰਨਗੇ, ਪਰਮੇਸ਼ਰ ਦੀ ਸੰਗਤ 'ਚ ਆਉਣਗੇ, ਪਰਮੇਸ਼ਰ ਦੇ ਵਚਨ ਨੂੰ ਸੁਣਨਗੇ, ਪ੍ਰੇਮ ਦੇਖਣਗੇ, ਤੇ ਉਹ ਵੀ ਤਬਦੀਲ ਹੋ ਜਾਣਗੇ, ਬਦਲ ਜਾਣਗੇ। ਤੋ ਨਰੂਲਾ ਜੀ ਨੇ ਜੋ ਸ਼ਬਦ ਬੋਲਿਆ, ਪ੍ਰੋਫਟ ਬਜਿੰਦਰ ਜੀ ਦੇ ਆਪੋਜੀਟ ਬੋਲਿਆ, ਉਹ ਸਾਰਾ ਮਤਭੇਦ ਜਿਹੜਾ ਬਹੁਤ ਲੰਮਾ ਚਲੇ ਗਿਆ। ਅਸੀਂ ਵੇਖਦੇ ਹਾਂ ਪੰਜਾਬ ਦੇ ਅੰਦਰ, ਪੂਰੇ ਵਰਲਡ ਦੇ ਅੰਦਰ ਮਸੀਹ ਭਾਈਚਾਰੇ ਦੀ ਇੱਕ ਜਿਹੜੀ ਸ਼ਾਂਤੀਮਈ ਢੰਗ ਦੀ ਜਿਹੜੀ ਛਵੀ ਆ, ਪ੍ਰੇਮ ਦੀ ਜਿਹੜੀ ਛਵੀ ਆ, ਮੇਲ ਮਿਲਾਪ, ਪਿਆਰ ਮੁਹੱਬਤ ਦੀ ਜਿਹੜੀ ਛਵੀ ਆ, ਉਹ ਖਰਾਬ ਹੋ ਰਹੀ ਹੈ। ਔਰ ਜਿੰਨੇ ਵੀ ਲੋਕ ਵਿਰੋਧ ਕਰਦੇ ਨੇ, ਚਾਹੇ ਉਹ ਸ਼ਾਸਨ 'ਚ ਜਾਣਾ ਚਾਹੁੰਦੇ, ਚਾਹੇ ਉਹ ਪ੍ਰਸ਼ਾਸਨ 'ਚ ਜਾਣਾ ਚਾਹੁੰਦੇ ਆ, ਚਾਹੇ ਉਹ ਮੰਨ ਲਓ ਚੈਨਲਾਂ 'ਤੇ ਬੈਠ ਕੇ ਵਿਰੋਧ ਕਰਦੇ ਆ, ਮੈਂ ਸਮਝਦਾ ਕਿ ਸਾਨੂੰ, ਅਸੀਂ ਜਿਹੜੇ ਪਰਮੇਸ਼ਰ ਦੇ ਲੋਕ ਹਾਂ, ਸਾਨੂੰ ਪਰਮੇਸ਼ਰ ਨੇ ਪ੍ਰੇਮ ਸਿਖਾਇਆ। ਪਵਿੱਤਰ ਬਾਈਬਲ ਦੇ ਵਿੱਚ ਤੇ ਇਹ ਲਿਖਿਆ ਹੋਇਆ ਕਿ ਜੇ ਕੋਈ ਭਰਾ ਤੇਰਾ ਗਲਤੀ ਕਰਦਾ ਫੜਿਆ ਵੀ ਜਾਵੇ, ਗਲਤੀ ਕਰਦਾ ਆ, ਤੇ ਪਹਿਲਾਂ ਜਾ ਕੇ ਤੂੰ ਕੀ ਕਰ, ਉਹਨੂੰ ਇਕਾਂਤ ਵਿੱਚ ਸਮਝਾ, ਫਿਰ ਉਸ ਤੋਂ ਬਾਅਦ ਆਪਣੇ ਚਰਚ ਦੇ ਸੰਗਤ ਦੇ ਕੁਛ ਐਲਡਰ ਲੈ ਕੇ ਉਹਨੂੰ ਸਮਝਾ। ਜੇ ਫੇਰ ਵੀ ਨਹੀਂ ਸਮਝਦਾ ਤਾਂ ਉਹਦੇ ਲਈ ਦੁਆ ਕਰ, ਜੇ ਨਹੀਂ ਸਮਝਦਾ ਤਾਂ ਉਹ ਅੰਨਿਆ ਜਾਤੀ ਵਰਗਾ ਸਮਝਿਆ ਜਾਏ। ਤੋ ਆਪਾਂ ਨਾ ਤਾਂ ਕਿਸੇ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਕੀ ਹੈ, ਐਟ ਏ ਟਾਈਮ ਇੱਕ ਵਿਰੋਧ ਸ਼ੁਰੂਆਤ ਕਰ ਦਿੱਤਾ। ਤੋ ਵਿਰੋਧ ਦਾ ਖਿਲਾਰਾ ਦੇਖੋ ਕਿੱਧਰ ਕਿੱਧਰ ਜਾ ਰਿਹਾ ਹੈ। ਜਿਹੜੇ ਨੌਨ ਕ੍ਰਿਸਚਨ, ਜਿਹੜੇ ਬਹੁਤ ਸਾਰੇ ਨਵੇਂ ਵਿਸ਼ਵਾਸੀ ਆ ਪ੍ਰਭੂ ਦੇ ਵਿੱਚ ਆ ਰਹੇ ਨੇ, ਚਾਹੇ ਪਹੁੰਚ ਰਹੇ ਆ, ਉਹਨਾਂ ਦੇ ਉੱਤੇ ਇਹਦਾ ਬੜਾ ਮਾੜਾ ਅਸਰ ਪੈ ਰਿਹਾ ਹੈ। ਉਹਨਾਂ ਦੇ ਵਾਸਤੇ ਇੱਕ ਬੜਾ ਨਿਖੇਧੀ ਵਾਲਾ ਕੰਮ ਹੈ, ਉਹਨਾਂ ਦੇ ਵਾਸਤੇ ਇੱਕ ਬੜਾ ਬੁਰਾ ਅਤੇ ਬੈਡ ਮਾੜੀ ਨਿਊਜ਼ ਵਾਲੀ ਗੱਲ ਆ। ਤੋ ਜਿਹੜਾ ਪਾਸਟਰ ਇਕਬਾਲ ਗਿੱਲ ਜੀ ਨੇ ਕਰ ਛੱਡਿਆ, ਉਹਨਾਂ ਨੇ ਤੇ ਇੱਕ ਬੜਾ, ਦੇਖੋ ਉਹ ਕਹਿੰਦੇ ਨੇ ਕਿ ਮੈਂ ਮੁੱਦਿਆਂ 'ਤੇ ਗੱਲ ਕਰਦਾ ਏ, ਠੀਕ ਹੈ, ਇਹ ਕਿਹੜਾ ਮੁੱਦਾ ਏ? ਉਸਨੇ ਜਿਹੜਾ ਮਾੜਾ ਸ਼ਬਦ ਬੋਲਿਆ ਏ ਕਿ ਮੈਂ ਉੱਥੇ ਹੁੰਦਾ ਅਤੇ ਮੈਂ ਪ੍ਰੋਫਟ ਬਜਿੰਦਰ ਸਿੰਘ ਦੇ ਸਿਰ 'ਚ ਛਿੱਤਰ ਮਾਰਨੇ ਸੀ। ਦੇਖੋ, ਤੁਸੀਂ ਇੱਕ ਪਰਮੇਸ਼ਰ ਦੇ ਦਾਸ ਜੋ, ਤੁਸੀਂ ਇੱਕ ਰੱਬ ਦੀ ਸੇਵਾ ਕਰਨ ਵਾਲੇ ਜੋ, ਤੁਸੀਂ ਪਰਮੇਸ਼ਰ ਦੇ ਹੱਥ 'ਚ ਪਵਿੱਤਰ ਬਾਈਬਲ ਫੜੀ ਹੈ, ਤੁਸੀਂ ਹੱਥ 'ਚ ਪਵਿੱਤਰ ਬਾਈਬਲ ਫੜ ਕੇ ਅਤੇ ਬਾਈਬਲ ਦੇ ਆਪੋਜੀਟ ਹੀ ਸ਼ਬਦ ਬੋਲਣ ਡਏ ਜੋ, ਪਰਮੇਸ਼ਰ ਦੀ ਬਾਣੀ ਦੇ ਖਿਲਾਫ ਬੋਲਣ ਡਏ ਜੋ, ਉਹਦੇ ਚੁਣੇ ਹੋਏ ਦਾਸਾਂ ਦੇ ਖਿਲਾਫ ਬੋਲਣ ਡਏ ਜੋ। ਇਸ ਕਰਕੇ ਪਾਸਟਰ ਇਕਬਾਲ ਜੀ, ਤੁਹਾਨੂੰ ਪੂਰੀ ਤਰ੍ਹਾਂ ਬੜੀ ਹੋਸ਼ ਵਿੱਚ ਆਉਣ ਦੀ ਲੋੜ ਆ, ਸਮਝਣ ਦੀ ਲੋੜ ਆ, ਔਰ ਤੁਸੀਂ ਪਵਿੱਤਰ ਬਾਈਬਲ ਦੀ ਚੰਗੀ ਤਰ੍ਹਾਂ ਸਟੱਡੀ ਕਰੋ, ਵਚਨ ਨੂੰ ਸਿੱਖੋ ਔਰ ਮੇਲ ਮਿਲਾਪ ਅਤੇ ਪਿਆਰ ਮੁਹੱਬਤ ਦੇ ਵਿੱਚ ਰਹਿਣਾ ਸਿੱਖੋ, ਕਿਉਂਕਿ ਇਹ ਮਸੀਹਤ ਸਾਨੂੰ ਨਹੀਂ ਕਰਦੀ। ਹੁਣ ਜਿਹੜੇ ਅੰਨਿਆ ਜਾਤੀ ਜਿਹੜੇ ਅੰਨਿਆ ਜਾਤੀ 'ਚੋਂ ਲੋਕ ਆ ਰਹੇ, ਅਸੀਂ ਉਹਨਾਂ ਨੂੰ ਕੀ ਸੰਦੇਸ਼ ਦੇ ਰਹੇ ਹਾਂ? ਤੋ ਅਸੀਂ ਮੂਰੇ ਪੂਰੇ ਪੰਜਾਬ ਦੇ ਸਮੁੱਚੇ ਮਸੀਹ ਭਾਈਚਾਰੇ ਨੂੰ, ਸੰਸਥਾ ਨੂੰ ਚਲਾਉਣ ਵਾਲੇ, ਚਾਹੇ ਕੋਈ ਪ੍ਰਧਾਨ ਸਾਹਿਬਾਨ ਆ, ਚਾਹੇ ਪਾਸਟਰ ਸਾਹਿਬਾਨ ਆ, ਚਰਚਾਂ ਨੂੰ ਚਲਾਉਣ ਵਾਲੇ ਜਿੰਨੇ ਵੀ ਸਾਡੇ ਸਮੁੱਚਾ ਮਸੀਹ ਭਾਈਚਾਰਾ, ਮੈਂ ਸਭ ਨੂੰ ਇਹ ਕਹਿਣਾ ਹੈ ਕਿ ਸਾਰੇ ਆਪਣਾ ਮੇਲ ਮਿਲਾਪ, ਪਿਆਰ ਮੁਹੱਬਤ ਰਹਿ ਰਹਿਣਾ ਹੈ। ਆਪਾਂ ਸਾਨੂੰ ਇੱਕ ਸ਼ਾਂਤੀ ਦਿੱਤੀ ਹੈ ਪ੍ਰਭੂ ਯੀਸ਼ੂ ਮਸੀਹ, ਸ਼ਾਂਤੀ ਦਾ ਰਾਜਕੁਮਾਰ ਹੈ। ਅਸੀਂ ਸ਼ਾਂਤੀ ਲੋਕਾਂ ਨੂੰ ਸਿਖਾਉਣਾ, ਅਸੀਂ ਆਪਣੇ ਜੀਵਨ ਪਰਿਵਾਰਾਂ 'ਚ ਹੀ ਸ਼ਾਂਤੀ ਬਣਾ ਕੇ ਰੱਖੀਏ, ਮੇਲ ਮਿਲਾਪ, ਪਿਆ ਪਿਆਰ ਬਣਾ ਕੇ ਰੱਖੀਏ, ਔਰ ਜਿਹੜਾ ਕੰਮ ਸਾਡਾ ਆ ਅਸੀਂ ਉਹ ਕੰਮ ਕਰੀਏ। ਅਸੀਂ ਕਿਹੜੇ ਕੰਮ 'ਚ ਪੈ ਗਏ ਹਾਂ? ਸਾਡਾ ਕੰਮ ਤਾਂ ਪ੍ਰਾਰਥਨਾ ਕਰਨਾ ਹੈ, ਸਾਡਾ ਕੰਮ ਤਾਂ ਪਰਮੇਸ਼ਰ ਦੇ ਵਚਨ ਨੂੰ ਲੈ ਕੇ ਜਾਣਾ ਹੈ, ਸਾਡਾ ਕੰਮ ਹੈ ਕਿ ਜਿਹੜੇ ਭੁੱਲੇ ਭਟਕੇ ਲੋਕ ਆ ਉਹਨਾਂ ਨੂੰ ਪਰਮੇਸ਼ਰ ਦਾ ਮਾਰਗ ਦੱਸਣਾ, ਤਾਂ ਕਿ ਲੋਕ ਬਚਣ, ਚੰਗੇ ਹੋਣ, ਪਰਮੇਸ਼ਰ ਦੇ ਰਾਜ ਵਿੱਚ ਆ ਜਾਣ, ਲੋਕਾਂ ਦਾ ਜੀਵਨ ਸੌਖਾ ਸੁਖਾਲਾ ਹੋਵੇ, ਲੋਕ ਪਰਮੇਸ਼ਰ ਨੂੰ ਸਾਡੇ ਦੁਆਰਾ ਵੇਖ ਸਕਣ, ਪਰਮੇਸ਼ਰ ਦਾ ਪ੍ਰੇਮ ਦੇਖ ਸਕਣ, ਉਹਨਾਂ ਦੀ ਜ਼ਿੰਦਗੀ ਖੁਸ਼ੀ ਹੋ ਜਾਏ, ਬਰਕਤ ਆ ਜਾਏ। ਤਾਂ ਅਸੀਂ ਆਪਣੇ ਮੇਲ ਮਿਲਾਪ, ਪਿਆਰ ਮੁਹੱਬਤ ਨੂੰ ਬਣਾ ਕੇ ਰੱਖੀਏ, ਪ੍ਰਭੂ ਦੇ ਵਿੱਚ ਬਣੇ ਰਹੀਏ ਔਰ ਇਹੋ ਜਿਹੀਆਂ ਜਿਹੜੀਆਂ ਇੰਨੇ ਜਜ਼ਬਾਤੀ ਕਾਹਲੇ ਨਾ ਹੋਈਏ ਕਿ ਬਾਈਬਲ ਤੋਂ ਬਾਹਰ ਜਾ ਕੇ ਇਹੋ ਜਿਹੇ ਕੋਈ ਭੱਦੀ ਸ਼ਬਦਾਵਲੀ ਵਰਤੀਏ, ਮਾੜੇ ਸ਼ਬਦ ਵਰਤੀਏ, ਜਿਹਦੇ ਨਾਲ ਭਾਈਚਾਰੇ ਦੇ ਭਾਵਨਾ ਨੂੰ ਠੇਸ ਪਹੁੰਚੇ। ਔਰ ਦੇਖੋ, ਕੱਲ੍ਹ ਕੱਲ੍ਹ ਮੈਂ ਪਰਸੋਂ ਦੇਖ ਰਿਹਾ ਸਾਂ, ਕੁਛ ਲੋਕਾਂ ਨੇ ਜਿਹੜਾ ਆ ਇਹਦੇ ਰੋਸ ਵਿੱਚ ਆ ਕੇ ਬਹੁਤ ਸਾਰੀਆਂ ਵੀਡੀਓ ਬਣਾਈਆਂ, ਬਹੁਤ ਸਾਰੀਆਂ ਵੀਡੀਓ ਪਾਈਆਂ, ਹੈ ਨਾ। ਔਰ ਆਪਾਂ ਨੂੰ ਇਹ ਬੁਰਾ ਲੱਗ ਰਿਹਾ ਹੋਏਗਾ ਕਿ ਇਹ ਵੀਡੀਓ ਇਹੋ ਜਿਹੀਆਂ ਕਿਉਂ ਪਾ ਰਹੇ ਆ, ਹੁਣ ਮੇਰੇ ਖਿਲਾਫ ਬੋਲਦੇ ਆ, ਮੇਰੀ ਨਿੰਦਾ। ਦੇਖੋ, ਜੋ ਆਪਾਂ ਬੀਜਾਂਗੇ ਉਹ ਵੱਢਣਾ ਪਏਗਾ। ਇਸ ਕਰਕੇ ਸਾਨੂੰ ਪਵਿੱਤਰ ਬਾਈਬਲ ਦੇ ਅਕੋਰਡਿੰਗ ਹੀ ਕੰਮ ਕਰਨ ਦੀ ਲੋੜ ਹੈ ਔਰ ਇਸ ਤੋਂ ਬਾਹਰ ਜਾਣ ਦੀ ਲੋੜ ਨਹੀਂ ਆ। ਔਰ ਜਿਹੜੇ ਲੋਕ ਵੀ ਨਿੰਦਿਆ, ਨਿਖੇਧੀ, ਰੌਲਾ ਰੱਪਾ ਪਾਉਂਦੇ ਆ, ਇਹਨਾਂ ਨੂੰ ਬੰਦ ਕਰਨਾ ਚਾਹੀਦਾ ਹੈ। ਇੱਕ ਸ਼ਾਂਤੀ, ਪਿਆਰ, ਮੇਲ ਦੇ ਵਿੱਚ, ਪਿਆਰ ਦੇ ਵਿੱਚ, ਮੁਹੱਬਤ 'ਚ ਰਹੋ, ਪ੍ਰਾਰਥਨਾ ਦਾ ਜੀਵਨ ਬਤੀਤ ਕਰੋ ਔਰ ਪ੍ਰਭੂ ਯੀਸ਼ੂ ਮਸੀਹ ਦਾ ਸੰਦੇਸ਼ ਘਰ ਘਰ ਪਹੁੰਚਾਉਣਾ ਹੈ। ਸੁੱਖ, ਸ਼ਾਂਤੀ, ਮੁਕਤੀ, ਸਵਰਗ ਸਵਰਗ ਦਾ ਰਸਤਾ ਹੈ ਪ੍ਰਭੂ ਯੀਸ਼ੂ ਮਸੀਹ।
ਸਵਰਗ ਦਾ ਸੰਦੇਸ਼ ਉਹਨੇ ਸਾਨੂੰ ਦਿੱਤਾ, ਉਹਦੇ 'ਤੇ ਚੱਲੋ। ਔਰ ਪਾਸਟਰ ਜਿੰਨੇ ਵੀ ਪਰਮੇਸ਼ਰ ਦੇ ਦਾਸ ਆ, ਜੇ ਕੋਈ ਇਹੋ ਜਿਹਾ ਤੁਹਾਨੂੰ ਮੁੱਦਾ ਉੱਠਦਾ ਵੀ ਲੱਗਦਾ ਆਪਾਂ ਨੂੰ ਨਜ਼ਰ ਆਉਂਦਾ ਏ ਤੇ ਉਹਨੂੰ ਬੰਦ ਕਰੀਏ ਔਰ ਪੂਰੇ ਪੰਜਾਬ ਦੇ ਅੰਦਰ ਆਪਣੇ ਸ਼ਾਂਤੀ ਔਰ ਪੀਸ ਬਣਾ ਕੇ ਰੱਖੀਏ। ਪ੍ਰਭੂ ਯੀਸ਼ੂ ਮਸੀਹ ਸ਼ਾਂਤੀ ਦਾ ਰਾਜਕੁਮਾਰ ਹੈ। ਪ੍ਰਭੂ ਯੀਸ਼ੂ ਮਸੀਹ ਇੱਕ ਸੱਚਾ ਪਰਮੇਸ਼ਰ ਹੈ। ਉਹਦੇ ਨਾਂ 'ਚ ਸਾਲਵੇਸ਼ਨ ਹੈ, ਨਿਜਾਤ ਹੈ, ਪੀਸ ਹੈ, ਸ਼ਾਂਤੀ ਹੈ, ਸੁੱਖ ਸ਼ਾਂਤੀ ਹੈ। ਤੋ ਅਸੀਂ ਆਪਣੇ ਆਪ ਨੂੰ ਵੀ ਸ਼ਾਂਤ ਰੱਖੀਏ। ਤੋ ਇਕਬਾਲ ਗਿੱਲ ਨੂੰ ਤੁਹਾਡੇ ਚੈਨਲ ਦੇ ਦੁਆਰਾ ਮੈਂ ਇਹੋ ਕਹਿਣਾ ਚਾਹੁੰਦਾ ਹਾਂ ਕਿ ਤੁਹਾਡੇ ਮੂੰਹ 'ਚੋਂ ਜਿਹੜੇ ਸ਼ਬਦ ਨਿਕਲੇ ਆ ਪ੍ਰੋਫਟ ਬਜਿੰਦਰ ਜੀ ਦੇ ਖਿਲਾਫ, ਹਾਂ, ਤੁਹਾਨੂੰ ਉਹਦੀ ਸਮਾਂ ਜਾਚਨਾ ਕਰਨੀ ਚਾਹੀਦੀ ਹੈ, ਪਛਤਾਵਾ ਲਾਉਣਾ ਚਾਹੀਦਾ ਹੈ ਔਰ ਇਹੋ ਜਿਹੇ ਸ਼ਬਦ ਨਹੀਂ ਬੋਲਣੇ ਚਾਹੀਦੇ ਤੁਹਾਨੂੰ। ਔਰ ਜਿਹੜਾ ਸ਼ਬਦ ਤੁਸੀਂ ਬੋਲੇ ਆ, ਇਹਨਾਂ ਨੂੰ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਮਾਫੀ ਮੰਗੋ ਔਰ ਗੌਰ ਕਰੋ, ਮਾਫ ਕਰਨਾ ਤੇ ਮਾਫੀ ਦੇਣਾ ਇਹ ਪਰਮੇਸ਼ਰ ਦੇ ਲੋਕਾਂ ਦਾ ਕੰਮ ਹੈ। ਸਾਨੂੰ ਪਰਮੇਸ਼ਰ ਨੇ ਇਹੋ ਸੰਦੇਸ਼ ਦੱਸਿਆ, ਗ੍ਰੇਸ ਔਰ ਮਾਫੀ, ਸ਼ਮਾ। ਪ੍ਰਭੂ ਯੀਸ਼ੂ ਮਸੀਹ ਨੇ ਕਿਹਾ ਕਿ ਕਿੰਨੇ ਲੋਕ ਸੀ ਤੁਹਾਡੇ ਵਿੱਚੋਂ ਜਿਨ੍ਹਾਂ ਦੇ ਕਰਜ਼ੇ ਔਰ ਮੈਂ ਉਹਨਾਂ ਦੇ ਗੁਨਾਹਾਂ ਨੂੰ ਮਾਫ ਕੀਤਾ? ਔਰ ਪ੍ਰਭੂ ਨੇ ਕਿਹਾ ਵੀ ਜਿੰਨੇ ਤਾਂ ਜਿੱਦਾਂ ਤੁਹਾਨੂੰ ਮਾਫ ਕੀਤਾ। ਇਹਨੂੰ ਇਹ ਨਿਵੇਦਨ ਕਰਦਾ ਹੈ ਕਿ ਜਿਹੜੇ ਵੀ ਪ੍ਰਧਾਨ ਹੈ, ਸੰਸਥਾ ਨੂੰ ਚਲਾਉਣ ਵਾਲੇ ਆਗੂ ਨੇ, ਕੁਛ ਕੁਛ ਪਾਸਟਰ ਸਾਹਿਬਾਨ ਨੇ, ਆਪਾਂ ਇੱਕ ਦੂਸਰੇ ਦੇ ਉੱਤੇ ਇਹ ਸ਼ਬਦ ਨਹੀਂ ਬੋਲਣੇ। ਇੱਕ ਮੇਲ ਮਿਲਾਪ, ਪਿਆਰ ਮੁਹੱਬਤ ਦਾ ਸੰਦੇਸ਼ ਪ੍ਰਭੂ ਨੇ ਦੱਸਿਆ, ਉਹਦੇ ਵਿੱਚ ਬਣੇ ਰਹੀਏ। ਹਾਂ, ਕਿਸੇ ਤੋਂ ਕੋਈ ਮਿਸਟੇਕ ਹੋ ਵੀ ਗਈ ਆ ਤਾਂ ਵਚਨ ਦੱਸਦਾ ਹੈ ਕਿ ਤੁਸੀਂ ਜਾ ਕੇ ਉਹਨੂੰ ਸਮਝਾਓ, ਚ ਲਈ ਦੁਆ ਕਰੋ, ਹੈ ਨਾ? ਕੁਝ ਮੋਤਬਰਾਂ ਨੂੰ ਲੈ ਕੇ ਆਪਾਂ ਸਮਝਾ ਸਕਦੇ ਹਾਂ। ਤੇ ਇਸ ਚੈਨਲਾਂ ਦੇ ਉੱਤੇ ਇਹੋ ਜਿਹਾ ਦੇਖੋ, ਇਹਦੇ ਨਾਲ ਜਿਹੜਾ ਆ ਮਸੀਹਤ ਦਾ ਜਿਹੜਾ ਮੈਸੇਜ ਗਲਤ ਜਾ ਰਿਹਾ ਹੈ। ਤੋ ਪਰਮੇਸ਼ਰ ਸੁਣਨ ਵਾਲਿਆਂ ਨੂੰ ਸਾਰਿਆਂ ਨੂੰ ਆਸ਼ੀਸ਼ ਕਰੇ ਔਰ ਜਿੰਨੇ ਵੀ ਲੋਕ ਇਸ ਖਬਰ ਨੂੰ ਸੁਣ ਰਹੇ ਆ ਇਸ ਚੈਨਲ ਦੇ ਦੁਆਰਾ, ਤੋ ਸਾਰਿਆਂ ਨੂੰ ਮੈਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਉਹ ਇਕਬਾਲ ਸਿੰਘ ਪਾਸਟਰ ਦੇ ਕੋਲ ਪਹੁੰਚੇ ਔਰ ਉਹ ਸ਼ਾਂਤੀ ਦੇ ਨਾਲ ਸਾਰੇ ਬਣੇ ਰਹਿਣ। ਇਹੋ ਜਿਹਾ ਮਾਹੌਲ ਪੰਜਾਬ ਦਾ ਕੋਈ ਖਰਾਬ ਨਾ ਕਰੇ, ਕਿਉਂਕਿ ਸ਼ਾਂਤੀ ਮੇਨ ਜਿਹੜੀ ਆ, ਸਾਨੂੰ ਸ਼ਾਂਤੀ ਦਾ ਰਾਜਕੁਮਾਰ ਪ੍ਰਭੂ ਯੀਸ਼ੂ ਹੈ ਔਰ ਸ਼ਾਂਤੀ ਦਾ ਸਾਨੂੰ ਸੰਦੇਸ਼ ਦਿੱਤਾ ਹੈ। ਗੋਡ ਬਲੈਸ you. ਪ੍ਰਭੂ ਸਾਰਿਆਂ ਨੂੰ ਬਰਕਤ ਦੇ। ਮੈਂ ਬਿਸ਼ਪ ਸੰਤ ਬਲਵਿੰਦਰ ਜੋਨ ਮਿਨਿਸਟਰੀ ਤੁਹਾਨੂੰ ਸਾਰਿਆਂ ਨੂੰ ਪ੍ਰਭੂ ਆਸ਼ੀਸ਼ ਦੇ ਔਰ ਇਸ ਦੇ ਦੁਆਰਾ ਹੀ ਪੂਰੇ ਪੰਜਾਬ, ਪੂਰੀ ਦੁਨੀਆ, ਦੇਸ਼ ਦੁਨੀਆ ਦੇ ਅੰਦਰ ਵਸਦੇ ਮਸੀਹ ਭਾਈਚਾਰੇ ਲਈ ਅਸੀਂ ਦੁਆ ਕਰਦੇ ਹਾਂ ਕਿ ਸਾਰੇ ਲੋਕ ਪ੍ਰਾਰਥਨਾ, ਮੇਲ ਮਿਲਾਪ, ਪਿਆਰ ਮੁਹੱਬਤ 'ਚ ਬਣੇ ਰਹੋ। ਗੋਡ ਬਲੈਸ you ਸਾਰਿਆਂ ਨੂੰ। ਜੈ ਮਸੀਹ ਕੀ।
ਜੈ ਮਸੀਹ ਕੀ।